ਸੀ ਕੋਈ ਦਿਮਾਗ ਵਿੱਚ।
ਅੱਛਾ।
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਸਿਆਣੇ ਬਾਣੇ ਹੋ ਤੁਸੀਂ।
ਅਸੀਂ ਉੱਥੇ ਬਾਹਰ ਖੜ੍ਹੇ ਸੀ, ਲੰਚ ਕਰਕੇ ਆ ਕੇ ਸਾਡੀ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ ਐਕਟਿਵਾ ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ 'ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ ਐਕਟਿਵਾ ਲੈ ਕੇ ਭੱਜਣ ਲੱਗੇ। ਤੇ ਮਗਰੋਂ ਮੈਂ ਆਵਾਜ਼ਾਂ ਮਾਰੀਆਂ, ਅੰਕਲ ਮੇਰੀ ਐਕਟਿਵਾ, ਮੇਰੀ ਐਕਟਿਵਾ। ਇਹਨਾਂ ਨੇ ਪਿੱਛੇ ਮੁੜ ਕੇ ਕੁਛ ਨਹੀਂ ਵੇਖਿਆ। ਜਨਾਬ, ਤੁਹਾਨੂੰ ਕੱਦੀ ਕਾਲ ਕੀਤੀ ਹੋਈ ਆ, ਅੱਜ ਤੱਕ ਕੱਦਾ ਫੜਿਆ ਹੋਇਆ ਉਹ। ਆਹ
ਹਾਂਜੀ ਹਾਂਜੀ।
ਆਹ ਦੇਖੋ, ਆਹ ਦੇਖੋ, ਚੋਰ ਬੜਾ ਵਧੀਆ ਚੋਰ ਆ ਇਹ, ਸਾਫ ਸਫਾਈ।
ਖੜੇ ਤੁਹਾਡੇ ਅੱਗੇ ਹੀ ਸਰਦਾਰ ਸਾਹਿਬ।
ਹਾਂ,
ਐਕਟਿਵਾ ਚੱਕ ਲਈ। ਐਕਟਿਵਾ ਕਿਹੜੀ ਆ ਜੀ?
ਐਕਟਿਵਾ ਮਿਲ ਗਈ ਆ ਜੀ, ਮੈਂ ਫੜ ਲਈ ਆ। ਮੈਂ ਪਿੱਛਾ ਕੀਤਾ ਨਾ।
वो कैमरे जो बंदा लेके गया वो कह रहा अच्छा, ठीक है, तो वही मैं इनको बोल रहा था कि पहले आप उसमें देखो कि क्या मैं झूठ बोल रहा हूँ कि सच बोल रहा हूँ।
वो तो दूंगी नहीं मैं, वो तो मैं दूंगी नहीं, वो तो मैं पुलिस वालों को दूंगी।
एक मिनट, एक मिनट, सरदार जी, एक मिनट,
आपका फोन टूट गया, हो गया।
आपका ਟੱਚ ਫੋਨ ਆ, ਹੋ ਨਹੀਂ ਗਈ ਸਾਰਾ ਕੁਛ।
आपका फोन टूट गया तो इसका मतलब ये थोड़ी आप दूसरों
ਸਰ, ਮੇਰੀ ਗੱਲ ਤਾਂ ਸੁਣੋ। ਮੈਂ ਪਹਿਲੀ ਗੱਲ ਤਾਂ ਅੰਦਰ ਜਾਓ, ਠੀਕ ਹੈ?
ਰਮਨਦੀਪ ਕੌਰ।
ਕੀ ਗੱਲ ਹੋਈ ਹੈ ਜੀ ਅੱਜ ਇੱਥੇ ਹੰਗਾਮਾ ਹੋਇਆ?
ਅਸੀਂ ਰੇਨ ਇੰਟਰਨੈਸ਼ਨਲ ਦੇ ਸਟੂਡੈਂਟ ਆ। ਅਸੀਂ ਉੱਥੇ ਬਾਹਰ ਖੜ੍ਹੇ ਸੀ, ਲੰਚ ਕਰਕੇ ਆ ਕੇ ਸਾਡੀ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ ਐਕਟਿਵਾ ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ 'ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ ਐਕਟਿਵਾ ਲੈ ਕੇ ਭੱਜਣ ਲੱਗੇ। ਤੇ ਮਗਰੋਂ ਮੈਂ ਆਵਾਜ਼ਾਂ ਮਾਰੀਆਂ, ਅੰਕਲ ਮੇਰੀ ਐਕਟਿਵਾ, ਮੇਰੀ ਐਕਟਿਵਾ।
ਅੱਛਾ ਜੀ।
ਇਹਨਾਂ ਨੇ ਪਿੱਛੇ ਮੁੜ ਕੇ ਕੁਛ ਨਹੀਂ ਵੇਖਿਆ, ਸੁਣਿਆ ਹੀ ਨਹੀਂ ਆ।
ਇਹ ਜਿਹੜਾ ਮਾਮਲਾ ਹੋਇਆ ਕਿੱਥੇ ਹੈ ਤਕਰੀਬਨ? ਇੱਥੇ ਹੋਇਆ ਜਾਂ ਉੱਥੇ ਸਕੂਲ ਦੇ ਕੋਲ?
ਇੱਥੇ ਮੂਹਰੇ ਵਾਲੀ ਮਾਰਕੀਟ ਦੇ ਵਿੱਚ, ਇੰਸਟੀਟਿਊਟ ਦੇ ਬਿਲਕੁਲ ਨੀਚੇ।
ਅੱਛਾ ਜੀ।
ਔਰ ਲੈ ਕੇ ਮਗਰ ਭੱਜੇ। ਅਸੀਂ ਕਿਸੇ ਸਟੂਡੈਂਟ ਦੀ ਐਕਟਿਵਾ ਮੰਗੀ, ਮਗਰ ਲੈ ਕੇ ਇਹਨਾਂ ਦਾ ਪਿੱਛਾ ਕੀਤਾ। ਜਦ ਇਹਨਾਂ ਨੇ ਦੇਖਿਆ ਵੀ ਮੇਰੇ ਪਿੱਛੇ ਉਹ ਆ ਰਹੇ ਨੇ, ਫਿਰ ਇਹਨਾਂ ਨੇ ਇੱਥੇ ਐਕਟਿਵਾ ਰੋਕੀ ਤੇ ਇੱਥੋਂ ਪਿੱਛੇ ਨੂੰ ਭੱਜ ਗਏ।
ਅੱਛਾ ਜੀ।
ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ। ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਫੜੇ ਨਹੀਂ ਫਿਰ ਇਹ।
ਅੱਛਾ ਜੀ।
ਔਰ ਪੁਲਿਸ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੱਲਿਆ ਕਾਲ ਕੀਤੀ ਨੂੰ, ਹਾਲੇ ਤੱਕ ਪੁਲਿਸ ਆਈ ਨਹੀਂ ਹੈ।
ਕਿਹੜਾ ਥਾਣਾ ਲੱਗਦਾ ਇੱਥੇ ਨੇੜੇ?
ਮੋਤੀ ਮਹਿਲ ਕਿਹੜਾ 7 ਨੰਬਰ ਇੱਥੇ ਲੱਗਦਾ। ਮੈਂ ਤਾਂ ਵੈਸੇ ਕੁਹਾੜੇ ਤੋਂ ਆ, ਮੈਨੂੰ ਇੱਥੇ ਤਾਂ ਪਤਾ ਨਹੀਂ ਆ ਵੀ ਕਿਹੜੀ ਚੌਂਕੀ ਲੱਗਦੀ ਆਪਾਂ, ਪਰ 100 ਨੰਬਰ 'ਤੇ ਕਾਲ ਕੀਤੀ ਸੀ।
ਅੱਛਾ ਜੀ।
ਉਹ ਕਹਿ ਰਹੇ ਸੀ ਭੇਜ ਰਹੇ ਹਾਂ, ਤਿੰਨ ਚਾਰ ਵਾਰ ਕਾਲ ਕਰਤੀ, ਹਾਲੇ ਤੱਕ ਕੋਈ ਨਹੀਂ ਆਇਆ। ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ।
ਅੱਛਾ ਜੀ।
ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ।
ਠੀਕ। ਬ੍ਰਾਈਟਨੈਸ ਵਧਾ ਲਾ ਨਹੀਂ ਤਾਂ। ਹਾਂਜੀ, ਕੀ ਨਾਮ ਕੀ ਜੀ ਤੁਹਾਡਾ?
ਸੰਤੋਖ ਸਿੰਘ।
ਕੀ ਮਾਮਲਾ ਹੋਇਆ ਸੀ? ਚੋਰੀ ਕੀਤੀ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ।
ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ। ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਤੇ ਮੈਂ ਇੱਥੇ ਸਾਈਡ ਤੇ ਆਪੇ 'ਚ ਖੜਾ ਕਰਤਾ ਉਹਨੂੰ। ਬਸ।
ਚੰਗਾ ਲੱਗਦਾ ਇਹ ਕੰਮ ਕਰਨਾ, ਚੋਰੀ ਕਰਦੇ ਹੋ ਲੋਕਾਂ ਦੀ?
ਨਹੀਂ, ਮੈਂ ਸ਼ਰਮਿੰਦਾ ਵਾਂ, ਚੋਰੀ ਨਹੀਂ ਕਰਦਾ।
ਨਹੀਂ, ਲੋਕਾਂ ਦੀ ਮਿਹਨਤ ਦੀ ਕਮਾਈ ਆ, ਲੋਕ ਤਿਲ ਤਿਲ ਆਪਣਾ ਜੋੜਦੇ ਆ, ਖੂਨ ਪਸੀਨੇ ਦੀ ਕਮਾਈ ਆ, ਲੋਕ ਜੋੜਦੇ ਆ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਜਿਹੜਾ ਡੁਪਲੀਕੇਟ ਚਾਬੀ ਲਾ ਕੇ ਜਿਹੜੀ ਐਕਟਿਵਾ ਲੈ ਜਾਂਦੇ ਹੋ, ਇਹ ਚੰਗੀ ਗੱਲ ਹੈ?
ਇਹ ਮੇਰਾ।
ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੇ ਹੋ ਅੱਜ ਤੱਕ?
ਕੋਈ ਵੀ ਨਹੀਂ।
ਪਹਿਲੀ ਚੋਰੀ ਹੈ?
ਪਹਿਲੀ।
ਕਿੱਥੇ ਰਹਿੰਦੇ ਹੋ?
ਮੈਂ ਗਿੱਲਾਂ 'ਚ।
ਕੀ ਨਾਮ ਹੈ?
ਕਿਹਦਾ?
ਨਾਮ ਤੁਹਾਡਾ ਕੀ ਨਾਮ ਹੈ?
ਮੈਂ ਤਾਂ ਦੱਸਣਾ ਪਿਆ, ਸੰਤੋਖ ਸਿੰਘ।
ਹੈਂ?
ਸੰਤੋਖ ਸਿੰਘ।
ਸੰਤੋਖ ਸਿੰਘ।
ਹਾਂਜੀ।
ਅੱਛਾ ਸੰਤੋਖ ਸਿੰਘ ਜੀ, ਇਹ ਪਹਿਲੀ ਤੁਹਾਡੀ ਚੋਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ?
ਨਹੀਂ, ਇਸ ਤੋਂ ਪਹਿਲੇ ਤਾਂ ਮੈਂ ਜੌਬ ਕਰਦਾ ਕਿਤੇ ਵੀ।
ਅੱਛਾ।
ਹਾਂ।
ਚੋਰੀ ਕਰਨ ਦੀ ਕੀ ਮਜਬੂਰੀ ਹੋ ਗਈ? ਤੁਸੀਂ ਕਹਿੰਦੇ ਮੈਂ ਪਹਿਲੀ ਚੋਰੀ ਕੀਤੀ ਹੈ ਜੇ।
ਮਜਬੂਰੀ ਇਹ ਹੋ ਗਈ ਕਿ ਮੈਂ 2 ਦਿਨ ਪਹਿਲੇ ਮੇਰਾ ਐਕਟਿਵਾ ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚ।
ਅੱਛਾ ਜੀ।
ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਤੁਸੀਂ ਚੋਰੀ ਦੀ ਰਿਪੋਰਟ ਲਿਖਾਈ ਹੈ?
ਚੋਰੀ ਦੀ ਰਿਪੋਰਟ ਬੇਟੇ ਦੇ ਕੋਲ ਸੀ, ਉਹ ਲਿਖਾਈ ਹੈ।
ਉਹਦਾ ਹੀ ਲੈ ਲਓ ਇੰਟਰਵਿਊ।
ਬੇਟੇ ਦਾ ਸੀ ਐਕਟਿਵਾ, ਉਹ ਲਿਖਾਈ ਹੋਈ ਹੈ।
ਅੱਛਾ।
ਤੇ ਉਹਦੀ ਫੋਟੋ ਵੀ ਜਿਹੜੀ ਹੈ ਨਾ ਕੈਮਰੇ ਵਿੱਚੋਂ ਗੁਰਦੁਆਰਾ ਫੇਰੂਮਾਨ ਚੋਂ, ਪਰਸੋਂ ਮੈਂ ਨਾਲ ਲੈ ਕੇ ਆਇਆ ਆਪਣੇ ਮੋਬਾਈਲ ਵਿੱਚ।
ਪਰਸੋਂ ਮਤਲਬ 1 ਤਰੀਕ ਨੂੰ ਜਿਹੜਾ ਤੁਹਾਡੀ ਐਕਟਿਵਾ ਚੋਰੀ ਹੋ ਗਈ, ਅੱਜ ਤੁਸੀਂ ਸੋਚਿਆ ਮੈਂ ਕਿਸੇ ਦੀ ਚੱਕ ਲਾਂ ਤੇ ਹਿਸਾਬ ਬਰਾਬਰ ਹੈ।
ਹਾਂ। ਬਸ ਇਹੋ ਜਿਹਾ ਹੀ ਸੀ ਕੁਝ ਦਿਮਾਗ ਵਿੱਚ।
ਅੱਛਾ।
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਸਿਆਣੇ ਬਾਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ ਚੰਗੀ ਆ?
ਮੈਂ ਤਾਂ ਕਹਿ ਰਿਹਾ
ਇਹ ਗੱਲ ਚੰਗੀ ਹੈ ਤੁਹਾਡੀ?
ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਹਾਂ।
ਕਹਿੰਦੇ ਤੁਸੀਂ ਪਿੱਛੇ ਆ ਰਹੇ ਸੀ ਤਾਂ
ਹਾਂਜੀ।
ਮੈਂ ਸ਼ਰਮਿੰਦਾ ਹਾਂ ਕਿ ਬਹੁਤ ਮਾੜੀ ਗੱਲ।
ਨਹੀਂ, ਇਹ ਕਹਿੰਦੇ ਵੀ ਇਹ ਕਾਫੀ ਦੂਰ ਤੋਂ ਤੁਹਾਨੂੰ, ਕਾਫੀ ਤਾਂ ਦੂਰ ਆ ਕੇ ਤੁਹਾਨੂੰ ਕਾਬੂ ਕੀਤਾ ਵਾ। ਸ਼ਰਮਿੰਦਾ ਵਾਲੀ ਕਿਹੜੀ ਗੱਲ ਹੈ?
ਦੂਰ-
ਜੇ ਫੜੇ ਗਏ ਤੁਸੀਂ ਹੁਣ ਸ਼ਰਮਿੰਦਾ
ਫੜੇ ਸਰ ਇਹਨਾਂ ਨੇ, ਸਕੂਟਰ ਤੋਂ ਮੈਂ ਇੱਥੇ ਖੜਾ ਕਰਕੇ ਇੱਧਰ ਚਲਾ ਗਿਆ ਸੀ ਪਿੱਛੇ।
ਅੱਛਾ।
ਫਿਰ ਇਹ ਮੇਰੇ ਮਗਰ ਮਗਰ ਉਧਰ ਗਏ ਨੇ ਤੇ ਮੈਂ ਫਿਰ ਨਾਲ ਆ ਗਿਆ।
ਫਿਰ ਸਜ਼ਾ ਤਾਂ ਮਿਲਣੀ ਚਾਹੀਦੀ ਕਿ ਨਹੀਂ ਚਾਹੀਦੀ?
ਨਹੀਂ, ਮੈਂ ਸ਼ਰਮਿੰਦਾ, ਮੈਂ ਤੇ ਭਾਜੀ ਨੂੰ ਵੀ ਹੱਥ ਜੋੜੀ ਜਾਂਦਾ ਵਾਂ।
ਨਹੀਂ, ਸ਼ਰਮਿੰਦਾ ਤਾਂ ਹੈਗੇ ਆ, ਫਿਰ ਸਜ਼ਾ ਦੇ ਹੱਕਦਾਰ ਹੈਗੇ ਨਾ ਤੁਸੀਂ ਫਿਰ ਕਿਤੇ ਨਾ ਕਿਤੇ।
ਉਹਨੇ ਤਾਂ ਦੇਖੋ ਜੀ, ਇਹ ਤਾਂ ਜਿਹੜਾ ਆਫੈਂਸ ਹੀ ਹੈ ਨਾ, ਮੈਂ ਹੁਣ ਕੀ ਕਵਾਂਗਾ, ਹੁਣ ਇਹਦੀ ਸਜ਼ਾ ਤਾਂ ਹੋਣੀ ਚਾਹੀਦੀ, ਬਟ ਮੈਂ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ ਤੇ ਜ਼ਿਆਦਾ ਚੰਗੀ।
ਚੋਰ ਫੜਿਆ ਜੀ, ਕੀ ਕਾਰਵਾਈ ਕੀਤੀ ਜਾਊਗੀ ਇਹ ਚੋਰ ਤੇ?
ਪਰਚਾ ਦੇ ਦੇਣਗੇ।
ਹਾਂਜੀ।
ਸਰ,
ਕਿੰਨਾ ਨੰਬਰ ਤੇ ਲੈ ਕੇ ਜਾ ਰਹੇ ਹੋ?
7 ਨੰਬਰ।
ਕਿੱਥੇ ਲੈ ਕੇ ਜਾ ਰਹੇ ਹੋ?
7 ਨੰਬਰ, ਸਾਡਾ ਵੀ ਬਾਈਕ ਚੱਕਿਆ ਗਿਆ ਸੀ ਨਾ।
ਕਿੱਥੇ ਲੈ ਕੇ ਜਾ ਰਹੇ ਹੋ?
7 ਨੰਬਰ, 7 ਨੰਬਰ।
ਨੰਬਰ ਥਾਣੇ ਤੋਂ ਆਏ ਹੋ। ਕੀ ਨਾਮ ਕੀ ਤੁਹਾਡਾ ਬਾਈ?
ਮੇਰਾ ਨਾਮ ਸੁਖਵਿੰਦਰ ਸਿੰਘ।
ਕੀ ਕਾਰਵਾਈ ਕੀ ਕੀਤੀ ਜਾਊਗੀ ਇਸ ਚੋਰ ਤੇ?
ਵੈਰੀਫਾਈ ਕਰਦੇ ਜੀ, ਫਿਰ ਦੇਖਦੇ ਹਾਂ।
ਵੈਰੀਫਾਈ ਕਰੋਗੇ?
ਹਾਂਜੀ।